ਪਿੰਡ ਸੁੱਖਣਵਾਲਾ ਦੀ ਦਿਲ ਦਹਿਲਾਉਣ ਵਾਲੀ ਘਟਨਾ ਨੇ ਬਹੁਤ ਹੀ ਦੁਖੀ ਕੀਤਾ ਹੈ। ਖਾਸ ਕਰਕੇ ਦੁਨੀਆ ਭਰ ਵਿੱਚ ਵਸਦੇ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਬਹੁਤ ਜ਼ਿਆਦਾ ਚਿੰਤਤ ਨੇ ਕਿ ਆਖਰ ਇਹ ਹੋ ਕੀ ਰਿਹਾ ਹੈ। ਰੁਪਿੰਦਰ ਕੌਰ ਜਿਹੜੀ ਰੱਜੇ ਪੁੱਜੇ ਘਰ ਦੀ ਧੀ ਸੀ ਤੇ ਰੱਜੇ ਪੁੱਜੇ ਘਰ ਦੀ ਹੀ ਨੂੰਹ ਸੀ। ਰੁਪਿੰਦਰ ਤੇ ਗੁਰਵਿੰਦਰ ਦਾ ਰਿਸ਼ਤਾ ਸੋਸ਼ਲ ਮੀਡੀਆ ਰਾਹੀਂ ਹੋਇਆ ਸੀ ਤੇ ਦੋਨੇ ਪਰਿਵਾਰਾਂ ਦਾ ਇਹ ਸੀ ਕਿ ਰੁਪਿੰਦਰ ਕੌਰ ਵਿਦੇਸ਼ ਜਾਣਾ ਚਾਹੁੰਦੀ ਸੀ ਤੇ ਗੁਰਵਿੰਦਰ ਸਿੰਘ ਦੇ ਜਿਹੜੇ ਮਾਪੇ ਨੇ ਉਹਨਾਂ ਨੂੰ ਵੀ ਇਹ ਸੀ ਕਿ ਉਹਨਾਂ ਦਾ ਪੁੱਤਰ ਵਿਦੇਸ਼ ਚਲਿਆ ਜਾਵੇਗਾ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਸ ਦਿਨ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਇਹ ਕਾਂਡ ਕੀਤਾ ਹੈ, ਇਹ ਮੰਦਭਾਗੀ ਘਟਨਾ ਵਾਪਰੀ ਹੈ, ਉਸ ਦਿਨ ਬੂਹਾ ਵੀ ਇਸ ਕੁੜੀ ਨੇ ਅੰਦਰੋਂ ਆਪ ਖੋਲ੍ਹਿਆ ਸੀ ਤੇ ਜਦੋਂ ਉਸ ਦਾ ਪ੍ਰੇਮੀ ਤੇ ਉਸ ਦੇ ਨਾਲ ਦੇ ਸਾਥੀ ਅੰਦਰ ਆਉਂਦੇ ਨੇ, ਸਭ ਤੋਂ ਪਹਿਲਾਂ ਉਹ ਗੁਰਵਿੰਦਰ ਦੀ ਧੌਣ ਤੇ ਵਾਰ ਕਰਦੇ ਨੇ ਤੇ ਇਸ ਦੇ ਦੌਰਾਨ ਹੀ ਗੁਰਵਿੰਦਰ ਜਿਹੜਾ ਆਪਣੇ ਆਪ ਨੂੰ ਬਚਾਉਣ ਲਈ ਉੱਪਰਲੀ ਛੱਤ ਵੱਲ ਭੱਜਦਾ, ਪੌੜੀਆਂ ਰਾਹੀਂ ਚੜ੍ਹਦਾ, ਪਰ ਕਿਉਂਕਿ ਉਹ ਬੰਦੇ ਜ਼ਿਆਦੇ ਸਨ ਤਾਂ ਉਸ ਨੂੰ ਉਹ ਘੇਰ ਲੈਂਦੇ ਨੇ ਤੇ ਉਹ ਆਵਾਜ਼ਾਂ ਵੀ ਮਾਰਦਾ, ਪਰ ਕਿਉਂਕਿ ਗੁਰਵਿੰਦਰ ਸਿੰਘ ਦੀ ਕੋਠੀ ਕਾਫੀ ਰਕਬੇ ਦੇ ਵਿੱਚ ਪਾਈ ਹੋਈ ਹੈ, ਜਿਸ ਦੇ ਵਿੱਚੋਂ ਬਾਹਰ ਆਵਾਜ਼ਾਂ ਆਉਣੀਆਂ ਲਗਭਗ ਨਾਮੁਮਕਿਨ ਨੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਸੁਣਨੀਆਂ ਮੁਸ਼ਕਲ ਨੇ। ਸੋ ਖੈਰ, ਜਦੋਂ ਇਹ ਸਾਰਾ ਕੁਝ ਹੋਇਆ, ਇਸ ਦੇ ਦੌਰਾਨ ਹੀ ਰੁਪਿੰਦਰ ਕੌਰ ਜਿਹੜੀ ਕਿ ਬਹੁਤ ਹੀ ਛਾਤਰ ਦਿਮਾਗ ਸੀ, ਉਸ ਨੇ ਆਪਣੀਆਂ ਭੂਆ ਨੂੰ, ਮਤਲਬ ਗੁਰਵਿੰਦਰ ਸਿੰਘ ਦੀਆਂ ਭੂਆ ਨੂੰ, ਉਹਨਾਂ ਨੂੰ ਫੋਨ ਕੀਤੇ ਨੇ ਕਿ ਗੁਰਵਿੰਦਰ ਨੂੰ ਚੋਰ ਆਏ ਨੇ, ਉਹ ਮਾਰ ਗਏ ਨੇ ਤੇ ਜਿਹੜਾ ਉਹਨਾਂ ਦਾ ਸੋਨਾ ਵਗੈਰਾ ਸੀ ਜਾਂ ਹੋਰ ਸਮਾਨ ਸੀ ਉਹ ਲੁੱਟ ਕੇ ਲੈ ਗਏ ਨੇ। ਜਦੋਂ ਸਾਰੇ ਰਿਸ਼ਤੇਦਾਰ ਆਏ ਨੇ ਉਸ ਘਰ ਦੇ ਵਿੱਚ ਤਾਂ ਸਭ ਦਾ ਸਵਾਲ ਇੱਕ ਹੀ ਸੀ ਕਿ ਇੱਥੇ ਕੈਮਰੇ ਕਿੱਥੇ ਨੇ। ਇਹ ਕੁੜੀ ਇੰਨੀ ਛਾਤਰ ਦਿਮਾਗ ਸੀ ਕਿ ਇਸ ਨੇ ਗੁਰਵਿੰਦਰ ਨੂੰ ਉਸ ਘਰ ਦੇ ਵਿੱਚ ਕੈਮਰੇ ਪਹਿਲੇ ਦਿਨ ਤੋਂ ਹੀ ਲਵਾਉਣ ਹੀ ਨਹੀਂ ਦਿੱਤੇ, ਜਦੋਂ ਕਿ ਪੰਜਾਬ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਉਣਾ ਇੱਕ ਆਮ ਗੱਲ ਬਣ ਗਈ ਹੈ। ਤੇ ਇਸ ਤੋਂ ਬਾਅਦ 'ਚ ਜਦੋਂ ਉੱਥੇ ਸਵਾਲ ਜਵਾਬ ਹੁੰਦੇ ਨੇ ਮੌਕੇ ਤੇ ਹੀ, ਤਾਂ ਰੁਪਿੰਦਰ ਦਾ ਕਹਿਣਾ ਸੀ ਕਿ ਉਸ ਨੂੰ ਚੋਰਾਂ ਨੇ ਕਮਰੇ 'ਚ ਬੰਦ ਕਰ ਦਿੱਤਾ ਸੀ ਤੇ ਬਾਹਰੋਂ ਕੁੰਡੀ ਲਾ ਦਿੱਤੀ ਸੀ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਰੁਪਿੰਦਰ ਅੰਦਰ ਬੰਦ ਸੀ ਤਾਂ ਉਸ ਨੂੰ ਕਿਵੇਂ ਸਾਰੀਆਂ ਬਾਕੀ ਗੱਲਾਂ ਦਾ ਪਤਾ ਸੀ ਕਿ ਉਸ ਦੇ ਪਤੀ ਨੂੰ ਕਿਵੇਂ ਉਹਨਾਂ ਨੇ ਕੁੱਟਿਆ, ਮਾਰਿਆ ਤੇ ਇਸ ਤੋਂ ਬਾਅਦ ਉਹਨੂੰ ਪੌੜੀਆਂ ਤੇ ਭੱਜੇ ਜਾਂਦੇ ਨੂੰ ਉਸ ਤੋਂ ਬਾਅਦ 'ਚ ਘੇਰ ਕੇ ਕਿਵੇਂ ਉਸ ਦੇ ਉੱਪਰ ਵਾਰ ਕੀਤੇ ਗਏ। ਮਾਮਲਾ ਸ਼ੱਕੀ ਸੀ, ਪੁਲਿਸ ਨੇ ਛੇਤੀ ਹੀ ਇਹ ਸਾਰਾ ਮਾਮਲਾ ਸੁਲਝਾ ਲਿਆ ਤੇ ਉਹ ਕੱਲੀ ਕੱਲੀ ਗੱਲ ਮੰਨੀ। ਪਰ ਇੱਥੇ ਕੁਝ ਹੋਰ ਬੜੀਆਂ ਅਹਿਮ ਗੱਲਾਂ ਨੇ, ਅਹਿਮ ਤੱਥ ਉੱਭਰ ਕੇ ਸਾਹਮਣੇ ਆਏ ਨੇ। ਸੁਣਦੇ ਹਾਂ ਭੈਣ ਗਗਨ ਸਿੱਧੂ ਤੇ ਬਾਈ ਮਾਨ ਬਠਿੰਡੇ ਵਾਲਾ ਨੇ ਜਿਹੜੀ ਗੱਲਬਾਤ ਕੀਤੀ ਹੈ, ਕਿਉਂਕਿ ਭੈਣ ਗਗਨ ਸਿੱਧੂ ਉਹਨਾਂ ਨੇ ਇਸ ਘਰ ਦੇ ਵਿੱਚ ਪੂਰੀ ਕਵਰੇਜ ਕੀਤੀ ਹੈ। ਉਸ ਗੁਰਵਿੰਦਰ ਸਿੰਘ ਦੇ ਜਿਹੜੇ ਮਾਪੇ ਨੇ ਉਹ ਜਦੋਂ ਵਿਦੇਸ਼ ਤੋਂ ਵਾਪਸ ਇੱਥੇ ਆਉਂਦੇ ਨੇ ਉਹ ਸਾਰਾ ਹਾਲ ਬਿਆਨ ਕਰਦੇ ਨੇ। ਪੰਜ ਭੂਆਂ ਦਾ ਇਕਲੌਤਾ ਭਤੀਜਾ ਸੀ ਗੁਰਵਿੰਦਰ, ਨਾ ਉਹਦੀ ਕੋਈ ਭੈਣ ਸੀ ਨਾ ਕੋਈ ਭਰਾ ਸੀ।
ਕਹਿ ਦਈਏ ਤਾਂ ਉਸ ਘਰ ਦਾ ਚਿਰਾਗ ਹੀ ਬੁਝਾ ਦਿੱਤਾ ਤੇ ਉਸ ਘਰ ਨੂੰ ਸੁੰਨਾ ਕਰ ਦਿੱਤਾ ਹੈ। ਤੇ ਆਓ ਸੁਣੀਏ ਸਾਰੀ ਗੱਲਬਾਤ, ਬਾਕੀ ਕੀ ਕੀ ਤੱਥ ਉੱਭਰ ਕੇ ਸਾਹਮਣੇ ਆਏ ਨੇ।
ਅੱਜ ਬਣਦਾ ਸੀ, ਪਰ ਉਹ ਸਾਰੀ ਚੋਰਾਂ ਵਾਲੀ ਪਲੈਨਿੰਗ ਵੀ ਦੱਸ ਰਹੀ ਹੈ ਨਾਲ ਵੀ ਉਹ ਇੱਥੋਂ ਦੀ ਗੁਰ- ਗੁਰਵਿੰਦਰ ਇੱਥੋਂ ਦੀ ਭੱਜਿਆ, ਉਹਨਾਂ ਚਾਰਾਂ ਨੇ ਖਿੱਚਿਆ।
ਹੂੰ ਹੂੰ
ਤੇ ਜੇ ਤੂੰ ਅੰਦਰ ਆ, ਕੋਈ ਬਾਰੀ ਨਹੀਂ ਉਸ ਕਮਰੇ 'ਚ, ਕੋਈ ਬਾਰੀ ਨਹੀਂ।
ਵੀ ਤੈਨੂੰ ਅੰਦਰ ਬੈਠੀ ਨੂੰ ਕੀ ਪਤਾ ਲੱਗ ਗਿਆ? ਹਾਂ। ਹੂੰ
ਫਿਰ ਜੇ ਤੂੰ ਲੋਕ ਆ, ਫਿਰ ਤੂੰ ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੇ ਇੱਥੋਂ ਖਿੱਚਿਆ?
ਹੂੰ ਹੂੰ ਹੂੰ
ਠੀਕ ਹੈ, ਫਿਰ ਉਹ ਤਾਂ ਇੱਥੇ ਵੀ ਉਹਦਾ ਗਲ ਘੋਟਿਆ, ਠੀਕ ਹੈ।
ਹੂੰ
ਤੇ ਜਾਂ ਤਾਂ ਤੂੰ ਕਹਿ ਵੀ ਮੈਂ ਕੋਲ ਸੀ, ਤੇ ਜਾਂ ਤੂੰ ਕਹਿ ਵੀ ਮੈਨੂੰ ਪਤਾ ਨਹੀਂ।
ਹੂੰ ਹੂੰ
ਫਿਰ ਇੱਥੋਂ ਫਸ ਗਈ, ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ। ਫਿਰ ਉਹ ਮੰਨੀ, ਉੱਥੇ ਵੀ ਮੰਨੀ, ਥਾਣੇ ਵੀ ਮੰਨੀ।
ਹੂੰ ਹੂੰ
ਫਿਰ ਉਹਨੇ ਬੱਲੂਆਣੇ ਵਾਲੇ ਮੁੰਡੇ ਦਾ ਇਕੱਲੇ ਦਾ ਨਾਮ ਲਿਆ, ਅਜੇ ਇੱਕ ਦਾ ਲਿਆ, ਜਾਣੇ ਤਾਂ ਵੱਧ ਸੀ, ਦੋ ਜਾਣੇ ਤਾਂ ਮਾਰ ਹੀ ਨਹੀਂ ਸਕਦੇ ਨਾ।
ਇਕੱਲੇ ਦਾ ਹੀ ਲਿਆ? ਅੱਛਾ ਅੱਛਾ, ਜਿਹੜਾ ਉਹ, ਹਾਂ ਬਿਲਕੁਲ। ਤੇ ਉਹ ਮੁੰਡਾ ਹਾਲੇ ਗ੍ਰਿਫਤ ਤੋਂ ਬਾਹਰ ਹੈ?
ਮੁੰਡਾ ਗ੍ਰਿਫਤ ਤੋਂ ਬਾਹਰ ਹੈ, ਫਰਾਰ ਹੈ। ਮੁੰਡੇ ਦਾ ਪਿਓ ਦੱਸਦੇ ਆ, ਕਹਿੰਦੇ ਹਿਰਾਸਤ 'ਚ ਹੈ, ਪਰ ਪਰਿਵਾਰ ਕਹਿੰਦਾ ਨਹੀਂ, ਅਜੇ ਹਿਰਾਸਤ 'ਚ ਨਹੀਂ।
ਅੱਜ ਦੀ ਖਬਰ ਇੱਕ ਮੈਂ ਦੇਖੀ ਸੀ, ਉਹ ਉਹਨਾਂ ਦੇ ਘਰ ਦੇ ਪਿੰਡ ਦੇ ਕਹਿ ਰਹੇ ਸੀ ਵੀ ਉਹ ਮੁੰਡਾ ਅਹ ਮੁੰਡੇ ਦਾ ਪਿਓ ਲਿਆਂਦਾ ਸੀ ਪਰ ਛੱਡ ਤਾਂ ਕਿਉਂ ਛੱਡਿਆ, ਉਹ ਕਹਿ ਰਹੇ ਆ ਵੀ ਕਾਹਤੋਂ ਛੱਡਿਆ, ਕਿਹਦੀ ਜ਼ਮਾਨਤ ਤੇ ਛੱਡਿਆ?
ਹਾਂ, ਇਹੀ ਇਹੀ ਗੱਲ ਆ। ਹਾਂ, ਵੇਖੋ, ਦੇਖੋ, ਪਤਾ ਕੀ ਗੱਲ ਹੈ, ਅਹ ਜਿਹੜੀ ਕੁੜੀ ਦੀ ਤੇ ਮੁੰਡੇ ਦੀ ਜਿਹੜੀ ਗਲਤੀ ਹੈ, ਤੇ ਜਿੰਨਿਆਂ ਨੇ ਉਹਦਾ ਸਾਥ ਦਿੱਤਾ, ਜਿਹੜੇ ਉਹਦੇ ਉਹਦੇ ਨਾਲ ਆਏ ਸੀ, ਪਲੱਸ ਜਿਹਨੂੰ ਪਤਾ ਸੀ, ਜਿਹਨੂੰ ਪਤਾ ਸੀ, ਉਹ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ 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 ਹੂੰ
ਤੇ ਮੈਂ ਇਹਦੇ 'ਚ ਪਰਿਵਾਰ ਤਾਂ ਕਹਿੰਦਾ ਨਾ ਫਾਂਸੀ, ਮੈਂ ਕਹਿੰਦੀ ਹਾਂ ਫਾਂਸੀ ਨਾਲ ਤਾਂ ਸੌਖੀ ਜਾਨ ਨਿਕਲ ਜੂਗੀ, ਠੀਕ ਹੈ।
ਹੂੰ ਹੂੰ
ਇੱਕ ਇਨਸਾਨੀਅਤ ਦੇ ਨਾਂ ਤੇ ਮੈਂ ਚਾਹੁੰਦੀ ਹਾਂ ਵੀ ਉਹਨੂੰ ਉਨਾ ਚਿਰ ਵੱਢਿਆ ਜਾਵੇ ਜਿੰਨਾ ਚਿਰ ਜਾਨ ਨਾ ਨਿਕਲੇ।
ਭੈਣੇ ਇਹ ਨਾ ਜਦੋਂ ਕੋਈ ਕਤਲ ਹੁੰਦਾ, ਦੁੱਖ ਹੁੰਦਾ ਪਰਿਵਾਰ ਨੂੰ, ਦੁੱਖ ਪਰਿਵਾਰ ਨੂੰ ਕਿ ਆਪਾਂ ਨੂੰ ਵੀ ਹਨਾ, ਬੰਦੇ ਨੂੰ ਵੀ ਦੁੱਖ ਹੁੰਦਾ ਜਦੋਂ ਕਿਸੇ ਨਾਲ ਧੱਕਾ ਹੁੰਦਾ, ਗੱਲਾਂ ਵੀ ਉੱਠਦੀਆਂ, ਫਾਂਸੀ ਹੋ ਜੇ ਜੀ, ਇਹਨੂੰ ਗੋਲੀ ਵੱ- ਗੋਲੀ ਮਿਲੇ, ਇਹਨੂੰ ਚੌਂਕ ਚ ਮਾਰੋ ਜੀ, ਪਰ ਇਹ ਕੁਝ ਹੁੰਦਾ ਨਹੀਂ। ਕੋਈ ਉਦੋਂ ਕੁਝ ਟਾਈਮ ਬਾਅਦ ਉਹੀ ਕਾਤਲ, ਚਾਹੇ ਬੰਦਾ ਚਾਹੇ ਲੇ- ਬਾਹਰ ਹੁੰਦਾ, ਇਹ ਸਾਡਾ ਕਾਨੂੰਨ ਪਤਾ ਨਹੀਂ।
ਸਾਡਾ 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 ਨਾ ਸਾਡੇ ਕਾਨੂੰਨ ਨੇ ਸਾਡਾ ਬੇੜਾ ਗਰਕ ਕਰਕੇ ਰੱਖਤਾ। ਗੱਲ ਚੱਲ ਪਈ ਨਾ ਉਹ ਨਜਾਇਜ਼ ਸੰਬੰਧਾਂ ਤੋਂ।
ਹੂੰ
ਹੁਣ ਕਿਹੜਾ ਬੰਦਾ ਪੰਜਾਬ ਚੋਂ ਬਾਂਹ ਕੱਢ ਕੇ ਆਖ ਆਖ ਸਕਦਾ ਅੱਜ ਵੀ ਮੈਂ ਜਰ ਲੂੰਗਾ ਯਾਰ ਜੇ ਮੇਰੀ ਜਨਾਨੀ ਕਿਸੇ ਹੋਰ ਨਾਲ ਹੈ?
ਹੂੰ
ਕਿਹੜਾ ਬੰਦਾ ਕਹਿੰਦਾ, ਕਹਿ ਸਕਦਾ ਕੋਈ?
ਹੂੰ ਚੱਲ ਜੇ ਕੋਈ ਗ- ਗੱਲ ਸੀ ਤਲਾਕ ਲੈ ਲੈਂਦੀ, ਮਾਰਦੀ ਤਾਂ ਨਾ ਹਨਾ।
ਉਹ ਤਾਂ ਸਾਡੀ ਗੱਲ ਹੈ ਨਾ, ਅਸੀਂ ਕਹਿ ਰਹੇ ਹਾਂ, ਅਸੀਂ ਕਹਿ ਰਹੇ ਹਾਂ।
ਹੂੰ
ਉਹਦੇ ਮਨ 'ਚ ਤਾਂ ਐਂ ਸੀ ਨਾ ਵੀ ਇਹਨੂੰ ਮਾਰ ਦੂੰਗੀ, ਪੱਚੀ ਕਿੱਲੇ ਆ, ਨੋ ਸੱਸ ਸਹੁਰਾ ਆਲਰੇਡੀ ਮੈਨੂੰ ਪੁੱਤ ਕਹਿੰਦੇ ਆ, ਸਾਰੀ ਜ਼ਮੀਨ ਤੇ ਮੇਰੀ ਮੈਂ ਮੈਂ ਸਾਰੀ ਉਮਰ ਐਸ਼ ਕਰੂੰਗੀ ਤੇ ਆਸ਼ਕੀ ਕਰੂੰਗੀ, ਅਯਾਸ਼ੀ ਕਰੂੰਗੀ।
ਪੱਚੀ ਕਿੱਲੇ ਆ, ਹੂੰ ਹੂੰ
ਉਹਦੇ ਮਨ 'ਚ ਇਹ ਗੱਲਾਂ ਸੀ।
ਹੂੰ ਅਸਲ 'ਚ ਇਹੋ ਜਿਹੇ ਕੇਸ ਲੁਕੇ ਛੁਪੇ ਕਿਤੇ ਨਾ ਕਿਤੇ ਹੋ ਅ, ਰਹਿ ਜਾਂਦੇ ਆ, ਜਿੱਥੇ ਜ਼ਮੀਨ ਜ਼ਮੀਨ ਤੇ ਐਸ਼ ਹੋ ਜਾਂਦੀ ਹੈ।
ਗੱਲ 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 ਵੀ ਹੁੰਦੀ ਹੈ ਨਾ ਜਿਹੜੀ ਆਪਾਂ ਗੱਲ ਕਰਦੇ ਆ, ਇਹ ਵੀ ਜੇ ਖੂਹ 'ਚ ਕਰੋਗੇ ਪੁੱਠੀ ਆ ਜੂਗੀ, ਠੀਕ ਹੈ।
ਹੂੰ
ਤੇ ਕਾਰਨਾਮਾ ਤੁਹਾਡਾ ਕਾਰਨਾਮਾ ਟਕਿਆ ਰਹਿ ਜਾਊਗਾ, ਤੁਸੀਂ ਸੋਚਦੇ ਹੋ?
ਹੂੰ ਐਡਾ ਵੱਡਾ, ਐਡਾ ਵੱਡਾ।
ਹਾਂ, ਇਹੋ ਜਿਹੀਆਂ ਕਰਤੂਤਾਂ ਦੀਆਂ ਮਾਲਕਾਂ ਨੇ ਕੁੜੀਆਂ, ਮਤਲਬ ਨੂੰਹ ਨਾਂ ਤੇ ਕਲੰਕ ਹੀ ਲਾ ਕੇ ਰੱਖਤਾ।
ਹਾਂ। ਹੂੰ
ਅੱਜ ਉਹ ਸਾਰੇ ਬੰਦੇ ਸਵਾਲ ਦੇ ਘੇਰੇ 'ਚ ਆ ਜਿਹੜੇ ਨੂੰਹ ਨੂੰ ਧੀ ਨਹੀਂ ਪੁੱਤ ਸਮਝਦੇ ਆ।
ਜਿਹੜਾ ਭੈਣੇ ਤੁਹਾਡੀ ਗੱਲ ਵਿੱਚ ਹੈ, ਅਹ ਕੁੜੀ ਦੇ ਪ- ਪੇਕਾ ਪਰਿਵਾਰ ਅਹ, ਕੀ ਕਹਿੰਦਾ ਕੁੜੀ ਬਾਰੇ, ਗਲਤ ਕਹਿੰਦਾ ਜਾਂ ਨਾਲ ਖੜਾ ਜਾਂ ਕੀ ਆ, ਜਿੰਨਾ ਕੁ ਤੁਹਾਨੂੰ ਪਤਾ?
ਨਹੀਂ, ਉਹ ਚੁੱਪ ਆ ਜੀ।
ਚੁੱਪ ਹੈ।
ਹਾਂ, ਉਹ ਚੁੱਪ ਆ। ਉਹ ਆਏ ਸੀ, ਪਰਿਵਾਰ ਕਹਿੰਦਾ ਵੀ ਇਹਨਾਂ ਦਾ ਇਨਵੋਲਵਮੈਂਟ ਹੈਗੀ ਆ ਵਿੱਚ, ਕਿਉਂਕਿ ਇਹ ਮਰਡਰ ਤੇ ਆਏ ਤੇ ਇਹਨਾਂ ਨੇ ਆਪਦੀ ਕੁੜੀ ਦੀ ਸਪੋਰਟ, ਦੇਖੋ ਖੂਨ ਲਾ ਲਓ, ਠੀਕ ਹੈ, ਜਾਂ ਕਦੇ ਕਦੇ ਮੈਨੂੰ ਐਂ ਵੀ ਲੱਗਦਾ ਹੁੰਦਾ ਵੀ ਕਈ ਵਾਰੀ ਜਵਾਕਾਂ ਦੀਆਂ ਮਾਪਿਆਂ ਨੂੰ ਵੀ ਭੁਗਤਣੀਆਂ ਪੈ ਜਾਂਦੀਆਂ, ਬਹੁਤ ਥਾਵਾਂ ਤੇ ਐਂ ਵੀ ਹੋ ਜਾਂਦਾ।
ਹੂੰ ਭੁਗਤ ਪੈਂਦੀਆਂ, ਹਾਂ। ਬਾਕੀ ਇਹ ਰਿਸ਼ਤੇ ਹੀ ਇਹੋ ਜਿਹਾ, ਪਿਓ ਮਾਂ ਪਿਓ ਮਾਂ ਪਿਓ ਵੀ ਕਹਿੰਦਾ ਵੀ ਇਹਦੀ ਆਈ ਅਸੀਂ ਭੁਗਤ ਲੈਂਦੇ ਹਾਂ, ਪਰ
ਮਾੜੀ ਕਿਸੇ ਦੇ ਜੰਮੇ ਨਾ। ਹਾਂ ਹਾਂ, ਪਰ ਉੱਥੇ ਮੈਨੂੰ ਐਂ ਵੀ ਲੱਗਦਾ ਹੈ ਵੀ ਉਸ ਪਰਿਵਾਰ ਨੂੰ, ਮੁੰਡੇ ਵਾਲੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਅੱਜ ਆ ਕੇ ਉਹਨਾਂ ਦੇ ਸੱਥਰ ਤੇ ਬੈਠਣ, ਜੇ ਉਹ ਸੱਚੇ ਆ, ਠੀਕ ਹੈ, ਤੇ ਆਪਦੀ ਕੁੜੀ ਲਈ ਆਪ ਕਹਿਣ ਕਿ ਸਖਤ ਤੋਂ ਸਖਤ ਸਜ਼ਾ ਦਿਓ।
ਚਾਹੀਦਾ ਮੈਂ ਵੀ ਹੂੰ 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 ਨਹੀਂ, ਇਹ ਤਾਂ ਪਵਿੱਤਰ ਰਿਸ਼ਤਾ, ਇਹ ਤਾਂ ਆਪਾਂ ਅ, ਅਸੀਂ ਵੀ ਵਿਆਹ ਕਰਾਇਆ, ਤੁਸੀਂ ਵੀ ਕਰਾਉਣਾ ਹੈ ਨਾ, ਸਿਸਟਮ ਸਾਰਾ ਚੱਲਦਾ ਹੈ ਨਾ ਦੁਨੀਆਂਦਾਰੀ, ਵੀ ਬੰਦਾ ਫਿਰ ਕਿਵੇਂ ਜੱਜ ਕਰੂ, ਕਿਵੇਂ ਕਿੰਨੀ ਕੁ ਪੁੱਛ ਪੜਤਾਲ ਕਰ ਲੂ ਜਾਂ ਕੀ ਗੱਲ
ਤੁਹਾਡਾ ਤੁਹਾਡਾ ਕਾਲ ਦੋ ਸਾਲ ਤੋਂ ਤੁਹਾਡੇ ਨਾਲ ਰਹਿ ਰਿਹਾ, ਤੁਹਾਡਾ ਕਾਲ।
ਨਾਲ ਰਹਿ ਰਿਹਾ ਤੁਹਾਡਾ ਸਭ ਤੋਂ ਨੇੜਲਾ ਰਿਸ਼ਤਾ ਬਣ ਕੇ।
ਹਾਂ, ਤੇ ਬੰਦਾ ਘਰ ਦੇ ਵਿੱਚ ਆਪਦੇ ਪਰਿਵਾਰਕ ਮੈਂਬਰ ਤੋਂ ਕੀ ਲੁਕੋ ਕੇ ਰੱਖੂਗਾ?
ਹੂੰ ਹੂੰ
ਉਹਨੂੰ ਸਭ ਪਤਾ ਹੈ, ਆਪਾਂ ਖਾਣਾ ਉਹਦੇ ਹੱਥੋਂ ਆ, ਬੰਦੇ ਨੇ ਜਨਾਨੀ ਹੱਥੋਂ ਹੀ ਖਾਣਾ ਹੈ।
ਹੂੰ ਬਿਲਕੁਲ, ਪਰਮਾਤਮਾ ਨੇ ਰਿਸ਼ਤਾ ਇਹੋ ਜਿਹਾ ਬਣਾਇਆ। ਮੈਂ ਇੱਥੇ ਬੈਠਾ ਕੋਈ ਪ੍ਰੋਬਲਮ ਆਉਂਦੀ, ਸਭ ਤੋਂ ਪਹਿਲਾਂ ਆਪਾਂ ਆਪਦੀ ਫੈਮਿਲੀ, ਆਪਦੀ ਪਤਨੀ ਨੂੰ ਦੱਸਾਂਗੇ, ਹਨਾ।
ਹਾਂ, ਫੈਮਿਲੀ ਨਾਲ। ਹਾਂ, ਤੇ ਮਤਲਬ ਜਮਾ ਐਡੇ ਜ਼ਮਾਨੇ ਦੀ ਲਾਹਨਤ ਖੱਟੀ ਤੇ ਸਾਰਿਆਂ, ਮਤਲਬ ਸਾਰਿਆਂ ਨੂੰ ਇੱਕ ਸਵਾਲੀਆ ਘੇਰੇ 'ਚ ਖੜੇ ਕਰ ਗਈ।
ਅਹ ਹੂੰ ਹੂੰ ਹੂੰ
ਘਟਨਾ ਭਲਾ ਇੱਕ ਨੇ ਕੀਤੀ, ਅਸੀਂ ਐ ਨਹੀਂ ਕਹਿੰਦੇ, ਪਰ ਇਹ ਇੱਕ ਕੇਸ ਨਹੀਂ ਹੈਗਾ ਬਈ, ਇਹੋ ਜਿਹੇ ਆਪਾਂ ਮਹੀਨੇ ਕੇ ਬਾਅਦ ਹੋਰ ਵੇਖ ਲੈਂਦੇ ਹਾਂ।
ਹੂੰ
ਕੋਈ ਬਾਹਰ ਜਾ ਕੇ ਮੁੱਕਰ ਜਾਂਦੀ ਹੈ, ਕੋਈ ਇੱਥੇ ਉਹਨੂੰ ਸੁਸਾਈਡ ਕਰਨ ਲਈ ਮਜਬੂਰ ਕਰ ਦਿੰਦੀ ਹੈ, ਕੋਈ ਉੱਥੇ ਜੇਲ੍ਹ ਚੋਂ ਮੁੰਡਾ ਚੁਕਾ ਦਿੰਦੀ ਹੈ, ਕੋਈ ਯੂ ਕੇ ਜੀ ਚ ਪੜ੍ਹਦੀ ਕੁੜੀ ਛੱਡ ਗਈ।
ਨਹੀਂ ਹੂੰ ਮਜਬੂਰ ਕਰ ਦਿੰਦੀ ਆ। ਹਾਂ, ਛੱਡ ਗਈ।
ਇੱਕ ਘਟਨਾ ਹੈ, ਹਜੇ ਵੀ ਅਸੀਂ ਇਹਨੂੰ ਇੱਕ ਇੱਕ ਆਖਾਂਗੇ ਵਿੱਚ ਇੱਕ ਅੱਧਾ ਹੁੰਦਾ, ਸਾਰਿਆਂ ਨੂੰ ਨਾ ਕਹੋ।
ਹੂੰ
ਮਤਲਬ ਹੁਣ ਜਦੋਂ ਹਰ ਘਰ ਇਹ ਚੀਜ਼ ਹੋਈ, ਉਦੋਂ ਆਖਾਂਗੇ ਅਸੀਂ, ਉਦੋਂ ਬੋਲਾਂਗੇ।
ਹੂੰ ਬਿਲਕੁਲ।
ਹੁਣ ਵੀ ਤਾਂ ਤੀਜੇ ਘਰੇ ਤਾਂ ਹੈਗੀ ਇਹ ਚੀਜ਼।
ਹੂੰ, ਹੋਈ ਪਈ ਹੈ। ਤੁਹਾਨੂੰ ਕੀ ਲੱਗਦਾ ਇੱਥੇ ਵੀ ਉਹਦੀ ਪੱਚੀ ਕਿੱਲੇ ਜ਼ਮੀਨ ਹੀ ਉਹਨੂੰ ਮਰਵਾ ਗਈ ਹਨਾ? ਜੇ ਕੋਈ ਦੋ ਚਾਰ ਕਿੱਲੇ ਵਾਲਾ ਹੁੰਦਾ ਤਾਂ ਉੱਥੇ ਹੀ ਉਹ ਤਲਾਕ ਦੇ ਦਿੰਦੀ।
ਉਹ ਨਹੀਂ ਬਈ, ਉਹਨੂੰ ਜਿਹਨੂੰ ਰੱਸਾ ਚੱਬਣ ਦੀ ਆਦਤ ਹੋਵੇ ਨਾ, ਉਹਨੂੰ ਨਹੀਂ ਜਾਂਦੀ।
ਹੂੰ
ਇਹ ਕੋਈ ਵੱਡੀ ਗੱਲ ਨਹੀਂ। ਹੁਣ ਬਥੇਰੇ ਉਹ ਚਾਰ ਚਾਰ ਕਿੱਲੇ ਵਿਚਾਰਿਆਂ ਕੋਲ ਸੀਗੇ, ਉਹਨਾਂ ਨੇ ਉਹੀ ਵੇਚ ਕੇ ਬਾਹਰ ਭੇਜੀਆਂ, ਉਹ ਉੱਥੇ ਜਾ ਕੇ ਮੁੱਕਰ ਗਈਆਂ।
ਉਹ ਵੀ ਮਾਰੇ ਗਏ। ਤੈਨੂੰ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਜੇ ਕਿਸੇ ਨੇ ਪੁੱਤ ਵਿਆਹੁਣਾ, ਚਾਹੇ ਉਹ ਕਿੱਲੇ ਵਾਲਾ ਚਾਹੇ ਵੀਹ ਕਿੱਲੇ ਵਾਲਾ, ਕਿਵੇਂ ਨਹੀਂ ਹੁਣ ਕੀ ਪੈਮਾਨਾ, ਕਿਵੇਂ ਬੰਦਾ ਜੱਜ ਕਰੂ, ਕਿਵੇਂ ਦੇਖੂ, ਕੀ ਪੁੱਛੂ, ਕੀ ਦੱਸੂ?
ਪਹਿਲਾਂ ਧੀ ਵਾਲਾ ਡਰਦਾ ਸੀ ਬਾਈ,
ਇਹੋ ਜਿਹੀਆਂ ਗੱਲਾਂ ਤਾਂ ਅਸੀਂ ਪੁੱਛ ਵੀ ਨਹੀਂ ਸਕਦੇ। ਅਹ ਆਪਦੀ ਕੋਈ ਨੂੰਹ ਧੀ ਨੂੰ ਜਾਂ ਕੁੜੀ ਨੂੰ ਆਪਾਂ ਦੇਖਣ ਜਾਂਦੇ ਹਾਂ ਵੀ ਭਾਈ ਤੇਰੀ ਕਿਸੇ ਮੁੰਡੇ ਨਾਲ ਗੱਲਬਾਤ ਆ ਜਾਂ ਕੀ ਆ, ਇਦਾਂ ਦੀਆਂ ਗੱਲਾਂ ਸਾਡਾ ਸਮਾਜ
ਤੇ ਉਹ ਕਿਉਂ ਦੱਸੂਗੀ? ਮਤਲਬ ਉਹ ਕਿਉਂ, ਮਤਲਬ ਤੁਸੀਂ ਪੁੱਛ ਲਓ, ਮੰਨ ਲਓ ਇਹ ਇਹ ਕੋਈ ਪੜਤਾਲ ਦਾ ਥੋੜੀ ਉਹ ਆ, ਐਦਾਂ ਥੋੜੀ ਪੜਤਾਲ ਹੁੰਦੀ ਆ।
ਨਹੀਂ ਪੁੱਛ ਵੀ ਨਹੀਂ ਸਕਦੇ। ਆਹ ਸਾਡਾ ਸਮਾਜ ਦਾ ਇਹ ਵੀ ਇੱਕ ਦਾਇਰਾ ਹੈ। ਹੂੰ ਹੂੰ ਸਾਡੇ ਸਮਾਜ ਦੇ ਵਿੱਚ ਇੱਕ ਇਹ ਵੀ ਗੱਲ ਹੈ ਭੈਣੇ, ਕਿੱਡੀ ਕੁੜੀ ਕ- ਮਾੜੀ ਹੋਵੇ, ਖਰਾਬ ਹੋਵੇ, ਬਦਨਾਮ ਹੋਵੇ, ਸਾਡੇ ਇਹ ਕਹਿੰਦੇ ਆ ਵੀ ਯਾਰ ਕਿਸੇ ਦੀ ਧੀ ਤੇ ਕਦੇ ਨਾ ਭਾਨੀ ਮਾਰੋ, ਕਿਸੇ ਧੀ ਬਾਰੇ ਕਿਸੇ ਨੂੰ ਮਾੜਾ ਨਾ ਕਹੋ।
ਨਾ ਬਈ, ਜਿਹਦਾ ਜਿਹਦਾ ਮਾੜਾ ਨਾ, ਮੈਂ ਮੈਂ ਤਾਂ
ਹੋ ਸਕਦਾ ਨਹੀਂ, ਲੋਕਾਂ ਦੀ ਥਿਉਰੀ ਥਿਉਰੀ ਇਹ ਆ ਵੀ ਚਲੋ ਕੁਆਰੀ ਹੁੰਦੀ ਤੋਂ ਗਲਤੀਆਂ ਹੋ ਗਈਆਂ, ਵਿਆਹੀ ਗਈ, ਹੋ ਸਕਦਾ ਸਿਆਣੀ ਹੋ ਜੇ।
ਮੈਂ ਭਾਨੀ ਨੂੰ ਪ੍ਰਮੋਟ ਨਹੀਂ ਕਰਦੀ, ਪਰ ਮੈਂ ਕਹਿੰਦੀ ਹਾਂ ਕਿਸੇ ਦੀ ਧੀ ਭੈਣ ਦੀ, ਕਿਸੇ ਦੇ ਪੁੱਤ ਦੀ ਜ਼ਿੰਦਗੀ ਵੀ ਨਾ ਖਰਾਬ ਕਰੋ।
ਹੂੰ, ਜੇ ਕੋਈ ਜਾਇਜ਼ ਗੱਲ ਆ, ਹਾਂ।
ਕਿਉਂ? ਹਾਂ, ਕਿਉਂ ਪੁੱਤ ਦੀ ਕਿਉਂ ਕਰੋ? ਘਰ ਮੁੱਦਾ ਵੱਜ ਗਿਆ। ਉਹ ਮੁੰਡੇ ਦੇ ਪੰਜ ਭੂਆ ਸੀ, ਠੀਕ ਹੈ, ਉਹਨਾਂ ਦਾ ਮੁੰਡੇ ਦਾ ਪਿਓ ਕੱਲਾ ਕੱਲਾ ਸੀ, ਮਤਲਬ ਪੰਜ ਭੈਣਾਂ ਦਾ ਕੱਲਾ ਭਰਾ ਸੀ ਤੇ ਗਾਂਹ ਇੱਕੋ ਹੀ ਭਤੀਜਾ ਸੀ, ਤੇ ਭਤੀਜੇ ਭਰਾਵਾਂ ਨਾਲੋਂ ਵੀ ਵੱਧ ਪਿਆਰੇ ਹੁੰਦੇ ਆ।
ਹੂੰ
ਤੇ ਅੱਜ ਉਹ ਪੰਜੇ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ, ਪੰਜੇ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ।
ਹੂੰ ਹੂੰ
ਇੰਨੇ ਡਰਾਮੇ ਰਚੇ, ਇੰਨੇ ਡਰਾਮੇ ਰਚੇ, ਬੰਦਾ ਕਹਿ ਦੇ ਫਾਹਾ ਥੋੜੀ ਆ ਤੁਹਾਨੂੰ, ਫਾਹਾ ਥੋੜੀ ਆ, ਫਾਂਸੀ ਥੋੜੀ ਆ, ਵਿਆਹ ਤੁਹਾਨੂੰ ਫਾਂਸੀ ਥੋੜੀ ਆ।
ਹੂੰ ਹੂੰ ਹੂੰ
ਤਲਾਕ ਤੁਹਾਡੇ ਵਰਗੀਆਂ ਵਾਸਤੇ ਤਾਂ ਬਣਾਏ ਸੀ, ਤੁਹਾਡੇ ਵਰਗੀਆਂ ਵਾਸਤੇ ਬਣਾਏ ਸੀ।
ਹੂੰ ਬਿਲਕੁਲ ਬਿਲਕੁਲ, ਸ਼ਰੀਫ ਤਾਂ ਰਹਿ ਪੈਂਦੀਆਂ। ਹਾਂ।
ਹਾਂ, ਸ਼ਰੀਫ ਤੇ ਕੱਟਦੀਆਂ ਨੇ।
ਹੂੰ, ਘਟਦੀਆਂ, ਦੁੱਖ ਸੁੱਖ ਨਾਲ ਚੱਲਦੇ।
ਮੈਂ ਛਿੱਤਰ ਖਾਨ ਨੂੰ ਜਾਇਜ਼ ਨਹੀਂ ਕਹਿੰਦੀ, ਪਰ ਅੱਜ ਤੇ ਕਿਹੜੇ ਛਿੱਤਰ ਪੈ ਰਹੇ ਸੀ? ਸੱਸ ਸਹੁਰਾ ਤੇਰਾ ਘਰੇ ਨਹੀਂ, ਇੱਕ ਬੰਦੇ ਨੂੰ ਰੋਟੀ ਨਹੀਂ ਦਿੱਤੀ ਗਈ।
ਹੂੰ ਹੂੰ, ਸਾਊ ਮੁੰਡਾ।
ਸਾਊ ਮੁੰਡਾ।
ਚੱਲ ਤੇਰਾ ਜੇ ਕੋਈ ਪਾਸਟ ਸੀ ਉਹਨੂੰ ਛੱਡ ਤੇ, ਤੂੰ ਹੁਣ ਤੂੰ ਵਿਆਹੀ ਗਈ, ਵਧੀਆ ਮੁੰਡਾ ਹੈ, ਵਧੀਆ ਘਰ ਬਾਰ ਹੈ, ਤੂੰ
ਨਹੀਂ ਜ਼ਿਆਦਾ ਵੀ ਮੈਂ ਫਿਰ ਮੈਨੂੰ ਆਖ ਦੇਣਗੇ ਵੀ ਐਂ ਕਹਿੰਦੀ ਆ, ਜ਼ਿਆਦਾ ਵੀ ਨਹੀਂ ਸਿਰ ਚੜਾਉਣੀਆਂ ਚਾਹੀਦੀਆਂ, ਇਹ ਹਿਸਾਬ ਕਿਤਾਬ ਦੀਆਂ ਹੀ ਰੱਖੋ।
ਹੂੰ
ਗੱਡੀ ਦਿੱਤੀ ਹੋਈ ਸੀ, ਮੁੰਡਾ ਆਪ ਮੋਟਰਸਾਈਕਲ ਤੇ ਡਿਊਟੀ ਜਾਂਦਾ ਸੀ ਤੇ ਕੁੜੀ ਨੂੰ ਗੱਡੀ ਦਿੱਤੀ ਹੋਈ ਸੀ।
ਹੂੰ ਤੇ ਉਹ ਉਹ ਗੱਡੀ ਤੇ ਕਿੱਥੇ ਜਾਂਦੀ ਸੀ?
ਬੁਟੀਕ ਦਾ ਕੰਮ ਕਰਦੀ ਸੀ, ਇੱਕ ਚੰਗਾ ਹੋਰ ਲੱਛਣ ਜਿਹਾ ਫੜਿਆ ਸੀ ਉਹਨੇ, ਬੁਟੀਕ ਚਲਾਇਆ ਹੋਇਆ ਸੀ ਤੇ ਬਸ ਇਹਦਾ ਸੂਟ ਡਿਲੀਵਰ ਕਰਿਆ ਹੀ, ਉਹਦਾ ਸੂਟ ਸੂਟ ਤਾਂ ਕਿਹੜੇ ਕਰਨੇ ਸੀ, ਕਰਨੀਆਂ ਤਾਸ਼ਕੀਆਂ।
ਮੈਨੂੰ ਨਹੀਂ ਪਤਾ ਭੈਣੇ, ਮੈਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਨਹੀਂ। ਜ਼ਿਆਦਾਤਰ ਤੁਹਾਨੂੰ ਲੱਗਦਾ ਨਹੀਂ ਬੁਟੀਕ ਬਹੁਤ ਜ਼ਿਆਦਾ ਖੁੱਲ੍ਹ ਰਿਹਾ? ਹਰ ਹਰ ਚੌਥੀ ਲੇਡੀਜ਼ ਕੁੜੀ ਨੂੰ ਬੁਟੀਕ ਦਾ ਕੰਮ ਕਰਦੀ ਹੈ। ਜ਼ਿਆਦਾਤਰ ਰੱਜੇ ਹੋਏ ਲੋਕ ਕਰਦੇ ਆ, ਜਿਹਨੂੰ ਇੱਕ ਤਾਂ ਲੋੜ ਹੈ ਭੈਣੇ, ਕਿਸੇ ਨੇ ਘਰ ਚਲਾਉਣਾ, ਕਿਸੇ ਭੈਣ ਨੇ ਆਪਦੇ ਸੂਟ ਸਿਉਂ ਕੇ, ਤੇ ਜ਼ਿਆਦਾਤਰ ਸੌਖੇ ਲੋਕ ਸੋ ਰੂਮ ਬਣਾ ਕੇ ਆਪਦੀਆਂ ਧੀਆਂ ਭੈਣਾਂ ਨੂੰ ਇੰਨੀ ਖੁੱਲ੍ਹ, ਜਿਵੇਂ ਤੁਸੀਂ ਦੱਸਿਆ ਗੱਡੀ ਦੇ ਕੇ ਆਏ, ਵੱਡੇ ਸ਼ੋਰੂਮ ਬਣਾਏ ਹੋਏ ਆ ਬੁਟੀਕਾਂ ਤੇ, ਜੇ ਅਸੀਂ ਸਾਡਾ ਤਾਂ ਜੀ ਕੱਪੜਾ ਕੈਨੇਡਾ ਜਾਂਦਾ ਏ। ਇਹ ਇਹ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਂਦਰਾਂ ਨੂੰ ਬਨਾਰਸ ਦੀਆਂ ਟੋਪੀਆਂ ਨਹੀਂ ਦੇਣੀਆਂ ਚਾਹੀਦੀਆਂ ਬਸ।
ਹੂੰ
ਬੰਦੇ ਤੇ ਬਾਂਦਰ 'ਚ ਫਰਕ ਹੁੰਦਾ ਹੈ। ਇਹ ਬਾਂਦਰੀਆਂ ਹੈ ਜਿਹੜੀਆਂ ਇਹੋ ਜਿਹੀਆਂ
ਹੂੰ ਤੁਹਾਡਾ ਤਾਂ ਬਹੁਤ ਬਾਂਦਰੀ ਨੇ ਬਾਹ ਪਿਆ ਨਾ ਪਹਿਲਾਂ ਵੀ।
ਬਾਂਦਰੀਆਂ ਕਰਾ ਵੀ ਲੈਂਦੀਆਂ, ਬਾਂਦਰਾਂ ਵਾਲੀ ਕਰਵਾ ਵੀ ਲੈਂਦੀਆਂ, ਠੀਕ ਹੈ।
ਹੂੰ ਨਹੀਂ, ਹੁਣ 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 ਤੁਸੀਂ ਮੈਂ ਲਾਸਟ ਇਹੀ ਗੱਲ ਕਰ ਵੀ ਅ- ਅੱਗੇ ਤੋਂ ਅਗਲਾ ਕਿਵੇਂ ਕਿਵੇਂ ਅਗਲਾ ਦੇਖੂਗਾ ਕੁੜੀ ਨੂੰ, ਕਿਵੇਂ ਮੁੰਡੇ ਨੂੰ?
ਇਹਨਾਂ ਦਾ ਕੋਈ ਦੀਨ ਇਮਾਨ ਆ?
ਕੱਲ ਐਂ।
ਮਹਾਰਾਜ ਹੀ ਬਚਾਊਗਾ ਬਈ, ਮਹਾਰਾਜ ਹੀ ਬਚਾਊਗਾ, ਕੋਈ ਹੱਲ ਹੀ ਨਹੀਂ, ਕੋਈ ਹੱਲ ਹੀ ਨਹੀਂ।
ਹੂੰ
ਹੁਣ ਰਿਸ਼ਤੇ ਰਿਸ਼ਤੇਦਾਰੀਆਂ ਚੋਂ ਤਾਂ ਹੁੰਦੇ ਹੀ ਨਹੀਂ, ਰਿਸ਼ਤੇਦਾਰੀਆਂ ਚੋਂ ਤਾਂ ਅਗਲਾ ਸਮਝਦਾ ਇਹ ਸਾਡੇ ਵਰਗੇ ਤਾਂ ਹੈ, ਇਹ ਤਾਂ ਖੇਤੀ ਵਾਲੇ ਜੱਟ ਬੂਟ ਦੇਸੜ ਹੈ, ਅਸੀਂ ਤਾਂ ਕੁੜੀ ਵਧੀਆ ਪਰਿਵਾਰ 'ਚ ਤੋਰਾਂਗੇ।
ਹੂੰ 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 ਅਸਲ ਦੇ ਵਿੱਚ ਵਿਚੋਲੇ ਦੀ ਅੱਗੇ ਡਰ, ਝੇਪ, ਸ਼ਰਮ, ਕੋਈ ਲੜਾਈ, ਕੋਈ ਲੱਛਣ ਮਾੜੇ ਲੱਗਦੇ ਵਿਚੋਲੇ ਨੂੰ ਲਾਂਭਾ ਹੁੰਦਾ ਸੀ, ਰਿਸ਼ਤੇਦਾਰੀ ਚੋਂ ਰਿਸ਼ਤੇ ਹੁੰਦੇ ਸੀ ਜਾਂ ਪਿੰਡ ਚੋਂ। ਹੁਣ ਤਾਂ ਜਿਹੜੇ ਰੈਡੀਮੇਡ ਲੱਖ ਰੁਪਈਆ ਕੋਈ ਬਾਹਰਲਾ ਦਾ ਸ਼ਾਇਦ ਮੈਨੂੰ ਲੱਗਦਾ ਡੇਢ ਦੋ ਹੀ ਲੈਂਦੇ ਹੋਣਗੇ।
ਮੈਂ ਤਾਂ ਕਿਉਂ ਉਹਨਾਂ ਨੂੰ ਸੁਣਾਉਣਾ ਬਈ, ਉਹਨਾਂ ਨੂੰ ਕੋਈ ਮਤਲਬ ਨਹੀਂ।
ਉਹ ਤਾਂ ਉਸੇ ਦਿਨ ਹੀ ਨਹੀਂ ਮਤਲਬ।
ਉਹਨਾਂ ਨੇ ਪੰਜਾਹ ਹਜ਼ਾਰ ਲੱਖ ਇੱਧਰੋਂ ਫੜ ਲੈਣਾ, ਪੰਜਾਹ ਹਜ਼ਾਰ ਲੱਖ ਇੱਧਰੋਂ ਫੜ ਲੈਣਾ, ਉਹਨਾਂ ਨੂੰ ਡੱਕਾ ਮਤਲਬ ਨਹੀਂ।
ਹੂੰ ਹੂੰ
ਭਲਾ ਜਾਂਦੀ ਰੰਡੀ ਹੋ ਜੇ, ਉਹ ਲਾਗੀਆਂ ਦੇ ਲਾਗ ਲੈਣ ਵਾਲੀ ਗੱਲ ਕਰਦੀਆਂ ਉਹ।
ਬਿਲਕੁਲ। ਮੈਂ ਰਿਸ਼ਤੇ ਰਿਸ਼ਤੇਦਾਰੀਆਂ 'ਚ ਆਪਾਂ ਵਿਆਹ ਵੀ ਜਾਂਦੇ ਹਾਂ, ਅਕਸਰ ਰਿਸ਼ਤੇ ਨਹੀਂ ਵਿਆਹ ਜਾਂਦੇ, ਉਹ ਉਸੇ ਦਿਨ ਪਹਿਲਾਂ ਪੈਸੇ ਨੰਦਾ ਤੋਂ ਬਾਅਦ ਉਹਨਾਂ ਨੇ ਮੰਗਣੇ ਸ਼ੁਰੂ ਕਰ ਦੇਣੇ, ਭਾਈ ਸਾਡੀ ਜਿਹੜੀ ਗੱਲ ਹੋਈ ਅੱਦੇ ਉਹ ਉਸ ਤੋਂ ਬਾਅਦ ਤੁਹਾਡੀ ਕੁੜੀ ਚਾਹੇ ਉੱਤਰ ਦੀ ਰੌਲਾ ਪਾ ਲੇ, ਸਾਡਾ ਕੋਈ ਮਤਲਬ ਨਹੀਂ।
ਹਾਂ, ਉਹ- ਉਹੀ ਗੱਲ ਹੋ ਗਈ ਨਾ, ਉਹੀ ਗੱਲ ਹੋ ਗਈ ਨਾ।
ਹੂੰ ਹੂੰ
ਇਹਨਾਂ ਦਾ ਤਾਂ ਐਡਾ ਬੇੜਾ ਗਰਕ ਹੈ, ਇਹਨਾਂ ਨੂੰ ਕੋਈ ਮਤਲਬ ਹੀ ਨਹੀਂ। ਇਹ ਤਾਂ ਜੀ ਇੱਕ ਸੋਹਣੀ ਕੁੜੀ ਦੀ ਫੋਟੋ ਵਿਖਾਉਂਦੇ ਆ, ਠੀਕ ਹੈ। ਸਾਰੀਆਂ ਸੋਹਣੀਆਂ ਤਾਂ ਨਹੀਂ, ਪਰ ਸੋਹਣੇ ਵੀ ਬਸ ਹਿਸਾਬ ਸਿਰ ਦੇ ਹੀ ਚੰਗੇ ਲੱਗਦੇ ਆ, ਠੀਕ ਹੈ। ਸੋਹਣੀ ਕੁੜੀ ਦੀ ਫੋਟੋ ਵਿਖਾ ਦੇਣਗੇ, ਪਿੱਛੇ ਪੜ੍ਹਾਈ ਲਿਖ ਦੇਣਗੇ, ਠੀਕ ਹੈ।
ਹੂੰ
ਦੋ ਚਾਰ ਡਿਗਰੀਆਂ ਨਾਲ ਬੁਟੀਕ ਜੀ ਦਾ ਕਰੀ ਬੈਠੀਆਂ ਹੁੰਦੀਆਂ ਜਾਂ ਪਾਰਲਰ ਦਾ ਕਰੀ ਬੈਠੀਆਂ ਹੁੰਦੀਆਂ, ਠੀਕ ਹੈ। ਚਲੋ ਜੀ, ਬਸ ਫੋਟੋ ਤੇ ਹੀ ਲੋਕ ਤਾਂ ਲਟੋਪਿੰਗ ਹੋ ਜਾਂਦੇ ਆ, ਬਸ ਫੋਟੋ ਤੇ ਹੀ।
ਹੂੰ ਬੁਟੀਕ ਦਾ ਕੰਮ ਵੀ ਲੋਕਾਂ ਨੇ ਐ ਬਣਾ ਲਿਆ ਵੀ ਆ ਪੂਰਾ ਸਟੇਟਸ ਬਣਾ ਲਿਆ ਹਨਾ। ਹਾਲਾਂਕਿ ਪਹਿਲਾਂ ਜਿਹੜੀਆਂ ਨੇ ਕਿਸੇ ਨੇ ਘਰ ਚਲਾਉਣਾ ਦਾ ਔਰਤ ਉਹ ਉਹ ਸੂਟ ਸਿਉਂਦੀ ਸੀ ਜਾਂ
ਘਰ ਘਰੇ ਵਾਧੂ ਵਾਧੂ ਕੁੜੀਆਂ ਘਰੇ ਬੁਟੀਕਾਂ ਦੇ ਕੰਮ ਕਰਦੀਆਂ, ਘਰੇ ਵੀ ਕਰਦੀਆਂ, ਠੀਕ ਹੈ।
ਕਰਦੇ। ਹੂੰ
ਜਿਹਨੇ ਸਮਾਉਣੇ ਆ ਪਿੰਡ ਚੋਂ ਵੀ ਸਵਾਈ ਲੈਣੇ ਆ।
ਹੂੰ
ਆਹ ਕੀ ਚਰਿੱਤਰ ਜੇ ਫੜੇ ਹੋਏ ਆ, ਚੱਕ ਲਈ ਚਾਬੀ, ਇੱਧਰ ਟੱਪ ਗਈਆਂ, ਉੱਧਰ ਟੱਪ।
ਨਹੀਂ ਕੀ ਪੱਚੀ ਕਿੱਲਿਆਂ ਵਾਲਾ ਦਾ ਘਰ ਬੁਟੀਕ ਤੋਂ ਬਿਨਾਂ ਚੱਲ ਨਹੀਂ ਸੀ ਸਕਦਾ। ਕੀ ਸਾਰੀ ਫੈਮਿਲੀ ਕੈਨੇਡਾ ਸੀ, ਉਹਨਾਂ ਦਾ ਮੁੰਡਾ ਜੌਬ ਕਰਦਾ ਜੋ ਵੀ ਚੱਲ ਮੁੰਡੇ।
ਨਹੀਂ, ਹੁਣ ਆਪਾਂ ਕੰਮ ਨੂੰ ਤੇ ਕਿਸੇ ਨੂੰ ਕੀ ਡੱਕ ਸਕਦੇ ਆ ਵੀ ਚੱਲ ਕੰਮ ਕਰ ਲੈ, ਤਰੱਕੀ ਕਰਨਾ ਹਰੇਕ ਦਾ ਅਧਿਕਾਰ ਹੈ। ਪਰ ਜੇ ਤੁਹਾਨੂੰ ਕਿਸੇ ਨੇ ਗੱਡੀ ਦੀ ਚਾਬੀ ਫੜਾਤੀ ਜਾਂ ਤੁਹਾਡੇ ਤੇ ਜੇ ਯਕੀਨ ਕਰ ਲਿਆ, ਤੇ ਉਹਨੂੰ ਬਣਾ ਕੇ ਰੱਖਣਾ ਵੀ ਤਾਂ ਤੁਹਾਡੀ ਜ਼ਿੰਮੇਵਾਰੀ ਆ।
ਹੂੰ ਹੂੰ
ਇਹ ਤਾਂ ਉਹਨੂੰ ਚਾਹੀਦਾ ਸੀ, ਭ੍ਰਿਸ਼ਟ ਅਕਲ ਦੀ ਮਾਲਕਣ ਨੂੰ ਉਹਨੂੰ ਚਾਹੀਦਾ ਸੀ।
ਹੂੰ
ਤੇ ਮੈਂ ਤਾਂ ਕਹਿੰਦੀ ਆ ਨਾ, ਇੱਕ ਅੱਧੀ ਨੂੰ ਨਜਾਇਜ਼ ਸੰਬੰਧਾਂ ਵਾਲੀ ਨੂੰ ਐਡੀ ਐਗਜ਼ਾਮਪਲ ਸੈੱਟ ਕਰਕੇ ਸਜ਼ਾ ਦੇਵੇ, ਫਿਰ ਜਾ ਕੇ ਠੱਲ ਪਊਗੀ, ਨਹੀਂ ਤਾਂ ਇਹਦਾ ਕਿੱਤਾ ਬਣ ਛੱਡਿਆ। ਲੈ ਤੂੰ ਕਿਵੇਂ ਮੈਨੂੰ ਰੋਕੇਗਾ, ਅਗਲਾ ਕਹਿ ਦਿੰਦਾ ਮੇਰੀ ਮਰਜ਼ੀ, ਜਦੋਂ ਮੈਨੂੰ ਕਾਨੂੰਨ ਨਹੀਂ ਰੋਕਦਾ।
ਹੂੰ
ਉਹ ਕਹਿੰਦਾ ਜੇ ਤੁਸੀਂ ਆਪਦੇ ਬੰਦੇ ਬੁੜੀ ਨਾਲ ਨਹੀਂ ਖੁਸ਼ ਤੇ ਖਾ ਲਗੇ ਧੱਕੇ ਜਿੱਥੇ ਮਰਜ਼ੀ।
ਹੂੰ
ਆਹ ਗੱਲ ਸਾਨੂੰ ਸਾਰਿਆਂ ਨੂੰ ਉੱਠ ਕੇ ਮੰਗ ਉਠਾਉਣੀ ਪਊਗੀ, ਸਾਡੇ ਘਰਾਂ ਤੱਕ ਆ ਗਈ ਇਹ ਗੱਲ।
ਹੂੰ
ਅੱਜ ਤੱਕ ਆਪਾਂ ਆਂਦੇ ਸੀ ਯਾਰ ਸਵਾਦ ਲੈਣ ਲਈ ਸੁਣਦੇ ਆ, ਸਵਾਦ ਹੀ ਸੀ ਲੋਕਾਂ ਦਾ, ਆਪਣਾ ਕਿਹੜਾ ਗੱਲ ਆ।
ਹੂੰ ਹੂੰ
ਹੁਣ ਘਰਾਂ ਤੱਕ ਆ ਗਈ। ਕਈ ਵਾਰੀ ਅਸੀਂ ਕਸੂਰਵਾਰ ਵੀ ਨਹੀਂ ਹੁੰਦੇ, ਫਿਰ ਵੀ ਸਾਨੂੰ ਸਜ਼ਾ ਮਿਲੀ ਆ।
ਹੂੰ
ਹੁਣ ਮੁੰਡਾ ਕਸੂਰਵਾਰ ਸੀ, ਉਹਦੇ ਮਾਪੇ ਕਸੂਰਵਾਰ ਸੀ।
ਉਹਨੂੰ ਸਜ਼ਾ।
ਆਪ ਤਾਂ ਇਹ ਚੰਗੀਆਂ ਭਲੀਆਂ ਫਿਰਦੀਆਂ ਰਹਿੰਦੀਆਂ, ਆ ਜਾਣੀਆਂ ਇਹਨੇ ਪੰਜਾਂ ਸੱਤਾਂ ਸਾਲਾਂ ਨੂੰ ਬਾਹਰ ਆ ਜੂਗੀ, ਫੇਰ ਉਹੀ ਆਸ਼ਕੀਆਂ ਕਰੂਗੀ ਸਾਰੀ ਉਮਰ।
ਹੂੰ ਹੂੰ ਹੂੰ
ਹੁਣ ਤਾਂ ਘਰ ਘਰ ਬਲਵੀਰੋ ਭਾਬੀ ਬਣੀ ਪਈ ਐ।
ਹੂੰ ਸਹੀ ਗੱਲ ਆ।
ਹਾਂ, ਤੇ ਫਿਰ ਇਹਨਾਂ ਚੀਜ਼ਾਂ ਨੂੰ ਡੱਕਣਾ ਕਿਹਨੇ ਆ? ਹਾਂ, ਡੱਕਣਾ ਕਿਹਨੇ ਆ?
ਸਮਾਜ ਦੇ ਦਾਇਰੇ ਨੇ।
ਤੁਸੀਂ ਪੁੱਠੇ ਚੱਲਦੇ ਹੋ, ਸੁੱਚੇ ਸੂਰਮੇ ਵਰਗੇ ਨੂੰ ਫਾਂਸੀ ਦੇਣੇ ਜੋਗੇ ਹੋ, ਇਹਨਾਂ ਨੂੰ ਨਹੀਂ ਡੱਕਣਾ ਤੁਸੀਂ।
ਹੂੰ
ਇਹਨਾਂ ਨੂੰ ਤਾਂ ਸਰਕਾਰਾਂ ਵਧਾਉਂਦੀਆਂ ਫਲਾਉਂਦੀਆਂ ਨੇ, ਉਹ ਤਾਂ ਕਹਿੰਦੀਆਂ ਕਰੋ ਵਾਧੂ ਗੰਦ ਪਾਓ ਤੁਸੀਂ, ਲੋਕਾਂ ਦੇ ਮਾਈਂਡ ਕਿਤੇ ਚੱਜ ਦੇ ਪਾਸੇ ਲੱਗ ਨਾ ਜਾਣ, ਤੁਹਾਡੇ 'ਚ ਹੀ ਉਲਝੇ ਰਹਿਣ।
ਹੂੰ
ਹੁਣ ਉਹ ਮੁੰਡੇ ਦੀ ਕਿੱਡੀ ਚੰਗੀ ਸੋਚ ਸੀ ਜਿਹੜਾ ਆਪਦੇ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਫਰੀ ਫ੍ਰੀ ਸਿੱਖਿਆ ਦੇ ਰਿਹਾ ਸੀ, ਚੰਗੀ ਸੋਚ ਦਾ ਮਾਲਕ ਸੀ, ਤੇ ਜਨਾਨੀ ਖਾ ਗਈ।
ਹੂੰ ਹੂੰ। ਅੱਜ ਹੁਣ ਪਰਿਵਾਰ ਦਾ ਕੀ, ਕੱਲ ਤੁਸੀਂ ਪਰ ਫੈਮਿਲੀ ਨਾਲ ਤੁਹਾਡੀ ਗੱਲ ਹੋਈ ਆ, ਹੁਣ ਅੱਗੇ ਉਹਨਾਂ ਦਾ ਅੱਜ ਕੀ ਪਲਾਨ, ਕੋਈ ਧਰਨੇ ਦਾ ਸੀ ਜਾਂ ਕਿਵੇਂ, ਕੀ ਕਹਿੰਦੇ ਸੀ ਸੰਘਰਸ਼ ਬਾਰੇ?
ਬਹੁਤ ਸੋਹਣੀ ਮੰਗ ਰੱਖੀ ਆ ਉਹਨਾਂ ਨੇ। ਉਹ ਕਹਿੰਦੇ ਜਿੰਨਾ ਚਿਰ ਇਹਨੂੰ ਫਾਂਸੀ ਨਹੀਂ ਨਾ ਹੁੰਦੀ, ਅਸੀਂ ਸੰਸਕਾਰ ਨਹੀਂ ਕਰਦੇ।
ਹੂੰ। ਅੱਛਾ।
ਹੂੰ ਅੱਜ ਤੱਕ ਆਪਾਂ ਇਹ ਸੁਣਦੇ ਹਾਂ ਵੀ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ, ਪਰਚਾ ਨਹੀਂ ਕੱਟਿਆ ਨਹੀਂ ਜਾਂਦਾ, ਠੀਕ ਹੈ, ਨਹੀਂ ਕਹਿੰਦੇ ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਤੇ ਜਿੰਨਾ ਚਿਰ ਬਾਕੀ ਬੰਦੇ ਵੀ ਨਾਲ ਸਜ਼ਾ ਦੇ।
ਹੂੰ, ਪਰਚਾ ਨਹੀਂ ਦਿੱਤਾ ਜਾਂਦਾ। ਹਾਂ।
ਪਰ ਵਿਚਾਰਿਆਂ ਨੂੰ ਅੱਜ ਫਰੀਦਕੋਟ ਧਰਨਾ ਲਾਇਆ ਸੀ ਉਹਨਾਂ ਨੇ ਐਸਐਸਪੀ ਦਫ਼ਤਰ ਦੇ ਬਾਹਰ।
ਅੱਜ ਉਹਨਾਂ ਨੇ ਫਰੀਦਕੋਟ ਧਰਨਾ ਲਾਉਣਾ ਸੀ? ਕਿੱਥੇ ਕਿੱਥੇ? ਅੱਛਾ।
ਮੈਂ ਕਹਿੰਦੀ ਆ ਵੀ ਠੀਕ ਆ, ਅੜੇ ਵੀ ਰਿਓ, ਬਹੁਤ ਮਿੱਠੀਆਂ ਗੋਲੀਆਂ ਤੁਹਾਨੂੰ ਪ੍ਰਸ਼ਾਸਨ ਪਾਊਗਾ।
ਹੂੰ। ਪਰ ਭੈਣੇ, ਜਿਹੜਾ ਮੈਨੂੰ ਤਾਂ ਉਹ ਗੱਲ ਨਾ ਬਿਲਕੁਲ ਹੀ ਹਜਮ ਨਹੀਂ, ਜਿਹੜੀ ਇਨਸਾਫ ਇਨਸਾਫ ਕਹਿਣ ਲੱਗ ਜਾਂਦੇ ਮੌਤ ਤੋਂ ਬਾਅਦ, ਵੀ ਕੀ ਇਨਸਾਫ ਉਹ ਪੁੱਤ ਵਾਪਸ ਆ ਜਾਊਗਾ? ਐਡਾ ਕੋਈ ਇਨਸਾਫ ਕਿਤੋਂ ਮਿਲ ਜੂ? ਉਹਨਾਂ ਭੂਆਂ ਦਾ, ਉਹਨਾਂ ਮਾਪੇ ਦਾ ਕਿਵੇਂ ਕਾਲਜਾ ਠਰੂਗਾ?
ਨਹੀਂ ਦੇਖੋ ਦੇਖੋ ਜੇ ਕਿਸੇ ਦੀ ਜਾਨ ਗਈ ਆ, ਉਹ ਤਾਂ ਤੁਹਾਡੇ ਸਾਡੇ ਗੱਲਾਂ ਕਰਨ ਨਾਲ ਮੁੜਨੀ ਨਹੀਂ, ਠੀਕ ਹੈ, ਜਾਂ ਉਹਨਾਂ ਦੇ ਮਾਪਿਆਂ ਦੇ ਵੱਲੋਂ ਉਹਨੂੰ ਫਾਂਸੀ ਵੀ ਚੜਾ ਦਿੱਤਾ ਜਾਵੇ ਤਾਂ ਵੀ ਨਹੀਂ ਮੁੜਨੀ, ਪਰ ਕਿਸੇ ਹੋਰ ਮਾਂ ਦਾ ਪੁੱਤ ਨਾ ਤੁਰ ਜੇ, ਕਿਸੇ ਹੋਰ ਘਰ ਦੇ ਵਿੱਚ ਆਏ ਸੱਥਰ ਨਾ ਵਿਛਿਆ ਹੋਵੇ।
ਹੂੰ। ਤਾਂ ਵੀ ਨਹੀਂ, ਤਾਂ ਵੀ ਨਹੀਂ। ਹੂੰ। ਇਹ ਭੈਣੇ, ਇਹ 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 ਗੱਲ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਮੈਂ ਲਾਸਟ ਸਵਾਲ ਆ, ਵੀ ਹਾਲ ਤੱਕ ਜਿੰਨੇ ਵੀ, ਜਿਵੇਂ ਤੁਸੀਂ ਖੂਹ ਦੀ ਗੱਲ ਕਰੀ ਆ ਜਾਂ ਕੰਧਾਂ ਦੇ ਕੰਨ ਵਾਲੀ ਜੋ ਵੀ ਆ, ਵੀ ਇਹ ਲੋਕ ਕੀ ਇਹ ਪਾਗਲ ਹੋ ਜਾਂਦੇ? ਇਹਨਾਂ ਨੂੰ ਪਤਾ ਨਹੀਂ ਵੀ ਅਸੀਂ ਫੜੇ ਜਾਵਾਂਗੇ? ਫੜੇ ਵੀ ਜਾਂਦੇ ਆ ਹਰ ਰੋਜ਼, ਆਪਾਂ ਆਪਾਂ ਖਬਰਾਂ ਦੇਖਦੇ ਹਾਂ, ਜਿਹੜੇ ਕੋਈ ਕਤਲ ਕਰਦਾ, ਕੋਈ ਬੰਦਾ ਕਰਦਾ, ਬੁੜੀ ਕਰਦੇ, ਫਲਾਨਾ ਕਰਦਾ, ਕਿਸੇ ਤੋਂ ਕਰਾਉਂਦਾ, ਆਖਰ ਨੂੰ ਉਹਨਾਂ ਨੇ ਫੜੇ ਹੀ ਜਾਣਾ। ਕਿ ਇਹ ਇਹਨਾਂ ਦੇ ਦਿਮਾਗ ਨੂੰ ਉਦੋਂ ਕੀ ਹੋਇਆ ਹੁੰਦਾ? ਇਹ ਕਿਵੇਂ ਕਿਹੜੇ ਐਂਗਲ ਤੋਂ ਸੋਚਦੇ ਆ ਵੀ ਅਸੀਂ ਬਚ ਜਾਂਗੇ?
ਸਾਰੀ ਦੁਨੀਆ ਚੰਗੀ ਨਹੀਂ ਨਾ, ਰੌਲਾ ਤਾਂ ਇਹ ਆ, ਠੀਕ ਹੈ, ਮੂਰਖ ਲੋਕ ਆ ਇਹ, ਮਹਾਮੂਰਖ ਲੋਕ ਆ, ਠੀਕ ਹੈ, ਪਤਾ ਸਭ ਹੁੰਦਾ ਪਰ ਚੋਰ ਕਦੇ ਮੰਨਦਾ ਮੈਂ ਚੋਰ ਆ?
ਹੂੰ ਹੂੰ ਹੂੰ।
ਠੀਕ ਹੈ, ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਤੋਂ ਵੱਡਾ ਸਾਜ਼ਿਸ਼ ਕਰਤਾ ਕੋਈ ਦੁਨੀਆ ਤੇ ਜੰਮਿਆ ਹੀ ਨਹੀਂ।
ਅਸੀਂ ਚਲਾਕ। ਹੂੰ
ਮਾਰਦੀ ਨਾ, ਤੂੰ ਉਹਦੇ ਨਾਲ ਨਹੀਂ ਰਹਿਣਾ, ਤੂੰ ਸਿੱਧਾ ਕਹਿੰਦੀ, ਪਰ ਰੌਲਾ ਤਾਂ ਜ਼ਮੀਨ ਦਾ ਵੀ ਸੀ, ਚੰਗੀ ਵੀ ਬਣਨਾ ਸੀ, ਉੱਥੇ ਹੀ ਰਹਿਣਾ ਸੀ, ਰਹਿ ਕੇ ਉੱਥੇ ਅਯਾਸ਼ੀਆਂ ਕਰਨੀਆਂ ਸੀ।
ਹੂੰ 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 ਹੂੰ
ਹੁਣ ਉਹ ਰਾਹ ਦਾ ਰੋੜਾ ਸੀ, ਹੁਣ ਉਹ ਰਾਹ ਦਾ ਰੋੜਾ ਸੀ।
ਯੈਸ। ਹੂੰ। ਉਹਨਾਂ ਦੇ ਘਰ ਨੂੰ ਜਿੰਦਾ ਲੱਗ ਗਿਆ ਵਿਚਾਰਿਆਂ ਨੂੰ।
ਹਾਂ, ਮੈਂ ਤਾਂ ਕਹਿੰਦੀ ਆ
ਆ ਰਹੇ ਬਾਹਰੋਂ ਮਾਂ ਪਿਓ ਮੁੰਡੇ ਦੇ ਆ ਗਏ ਕਾਂ ਆ ਗਏ।
ਆ ਗਏ, ਆ ਗਏ ਜੀ, ਆ ਗਏ। ਮਤਲਬ ਗੱਲ ਨਹੀਂ ਹੁੰਦੀ ਵਿਚਾਰਿਆਂ ਤੋਂ, ਘਰ ਪੱਟਿਆ ਗਿਆ ਬਈ, ਘਰ ਪੱਟਿਆ ਗਿਆ।
ਹੂੰ।
ਮਤਲਬ ਆਪ ਨੂੰ ਐਂ ਲੱਗਦਾ ਆਪਾਂ ਕਦੇ ਵੇਖਿਆ ਨਹੀਂ, ਭਾਲਿਆ ਨਹੀਂ।
ਹਾਂ, ਤੁਹਾਨੂੰ ਇਹ ਨਹੀਂ ਲੱਗਦਾ ਭੈਣੇ ਕਿਤੇ ਨਾ ਕਿਤੇ ਮਾਂ ਪਿਓ ਨੂੰ ਤਾੜ ਕੇ ਪੁੱਛ ਲੈਣਾ ਚਾਹੀਦਾ ਆਪਦੀ ਧੀ ਨੂੰ ਵੀ ਭਾਈ ਹੁਣ ਦੱਸ, ਅਸੀਂ ਤੇਰਾ ਰਿਸ਼ਤਾ ਕਰਨ ਲੱਗਿਆ, ਹੁਣ ਦੱਸ, ਕੱਲ੍ਹ ਨੂੰ ਸਾਨੂੰ ਲਾਂਭਾ ਨਹੀਂ ਹੋਣਾ ਚਾਹੀਦਾ। ਕਿਤੇ ਨਾ ਕਿਤੇ ਮਾਂ ਪਿਓ ਦੀ ਵੀ ਢਿੱਲ ਹੁੰਦੀ ਆ ਵੀ ਕੋਈ ਗੱਲ ਨਹੀਂ, ਸਿਆਣੀ ਹੋ ਜੂ ਜਾ ਕੇ, ਸਿਆਣੀ ਹੋ ਜੂ, ਐਂ ਇਹ ਵੀ ਇੱਕ ਹੁੰਦਾ ਤੁਹਾਡੇ ਮੁਤਾਬਕ?
ਨਹੀਂ, ਮੈਂ ਤਾਂ ਕਹਿੰਦੀ ਆ ਨਿਗਾਹ ਰੱਖਣੀ ਪੈਂਦੀ ਹੈ, ਨਿਗਾਹ ਰੱਖਣੀ ਪੈਂਦੀ ਹੈ, ਪੁੱਛਣ ਨਾਲ ਦੱਸਣ ਨਾਲ ਨਹੀਂ ਕੁਛ ਹੁੰਦਾ।
ਹੂੰ।
ਪੁੱਛਦਾ ਤਾਂ ਅੱਜ ਕੱਲ੍ਹ ਹਰੇਕ ਮੁੰਡਾ ਆਪਦੀ ਵਾਈਫ ਨੂੰ ਆ।
ਨਿਗਾਹ ਕੌਣ ਰੱਖੂ ਭੈਣੇ, ਜੇ ਪੱਚੀ ਕਿੱਲਿਆਂ ਦਾ ਮਾਲਕ ਨਹੀਂ ਨਿਗਾਹ ਰੱਖ ਸਕਿਆ, ਦੋ ਚਾਰ ਪੰਜ ਚਾਰ ਕਿੱਲਿਆਂ ਦਾ ਕਿੱਥੋਂ ਨਿਗਾਹ ਰੱਖ ਲੂ?
ਨਿਗਾਹ ਪਤਾ ਪਤਾ ਹੀ ਸੀ ਉਹਨੂੰ, ਪਤਾ ਤਾਂ ਸੀ, ਸ਼ੱਕ ਤਾਂ ਸੀ ਉਹਨੂੰ ਮਾੜਾ ਮੋਟਾ, ਬਸ ਇਹ ਸੀਗਾ ਵੀ ਘੋਲ ਨਹੀਂ, ਉਹ ਜਾਂ ਤਾਂ ਇਹ ਚਾਹੁੰਦੀ ਸੀ ਕਿ ਪੈਸਾ ਟਕਾ ਇੱਥੋਂ ਵਰਤੀ ਜਾਵਾਂ, ਰਹੀ ਇਹਦੇ ਨਾਲ ਜਾਵਾਂ, ਠੀਕ ਹੈ, ਐਕਸਟਰਾ ਮੈਰਿਟਲ ਅਫੇਅਰ ਪਾਸੇ ਚਲਾਈ ਰੱਖਾਂ, ਨਹੀਂ ਤਾਂ ਉਹ ਤਲਾਕ ਦਿੰਦੀ ਜੇ ਉਹਨੂੰ ਇਹੋ ਜਿਹਾ ਹੁੰਦਾ, ਜਾਂ ਜਾਂ ਉਹਦਾ ਉਹਦੇ ਮਨ 'ਚ ਪੈਸੇ ਨੂੰ ਲੈ ਕੇ ਲਾਲਚ ਸੀ ਵੀ ਇਹਨੂੰ ਮਾਰ ਦਿੰਨੀ ਆ,
ਆਖਰ ਨੂੰ ਕੋਈ ਕੰਮ ਤਾਂ ਕਰਨਾ ਹੀ ਪੈਂਦਾ ਨਾ। ਹੂੰ ਕੌਲ ਕਰ ਗਿਆ। ਹੂੰ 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 ਚਲਾਈ ਰੱਖਾਂ। ਹੂੰ ਕੋਈ ਜ਼ਿਆਦਾ ਹੀ ਉਹਦਾ ਪਿਆਰ। ਹੂੰ ਮੈਂ ਜ਼ਮੀਨ ਦੇ ਲਾਲਚ ਲਈ ਇਹਨੂੰ ਮਾਰ ਦਿੰਦੀ ਆ, ਸਾਰੀ ਨਹੀਂ ਤੱਦੀ ਤਾਂ ਮੇਰੀ ਹੈਗੀ ਆ।
ਮੇਰੀ ਹੈਗੀ ਆ, ਬਸ ਆ ਆ ਗੱਲਾਂ ਨੇ ਮਰਵਾਤਾ।
ਹੂੰ ਹੂੰ
ਬਹੁਤ ਮਾੜੇ ਤੋਂ ਵੀ ਮਾੜਾ ਕਰਿਆ। ਤੇ ਮੈਂ ਕਹਿੰਨੀ ਆ ਨਾ, ਔਰਤ ਨਾਮ ਤੇ ਕਲੰਕ ਹੈ ਉਹ ਕੁੜੀ, ਕਲੰਕ ਹੈ।
ਹੂੰ ਹੂੰ
ਤੇ ਇਹੋ ਇਹ ਇਹੋ ਜਿਹੀ ਨੂੰ ਇੱਕ ਨੂੰ ਸਜ਼ਾ ਮਿਲ ਗਈ ਨਾ, ਬਾਕੀ ਆਪੇ ਟਿਕ ਜਾਣਗੀਆਂ। ਨਹੀਂ ਤਾਂ ਇਹਨਾਂ ਨੂੰ ਨਾ ਬਈ ਹੱਲਾਸ਼ੇਰੀ ਮਿਲਦੀ ਆ। ਜੇ ਇਹਨੂੰ ਚੱਜ ਦੀ ਸਜ਼ਾ ਨਾ ਨਾ ਦਿੱਤੀ ਤੇ ਕਹਿ ਦਿੰਦੀਆਂ ਚੱਲ ਕੋਈ ਨਹੀਂ, ਇਕੱਠੇ ਚਾਰ ਸਾਲ ਜੇਲ੍ਹ ਲਾ ਆਵਾਂਗੇ।
ਹੂੰ ਬਿਲਕੁਲ।
ਮਤਲਬ ਇਹਨਾਂ ਨੂੰ ਕੋਈ ਮਤਲਬ ਨਹੀਂ।
ਹੂੰ
ਇੱਕ ਆ ਗਾਣੇ ਵਾਲਿਆਂ ਨੇ ਜੜ ਕੱਢ ਛੱਡੀ ਇਹਨਾਂ ਦੀ, ਠੀਕ ਹੈ। ਜੇਲ੍ਹ ਨੂੰ ਇਹਨਾਂ ਨੇ ਬਹੁਤ ਮਹਾਨ ਬਣਾਤਾ।
ਹੂੰ
ਜੇਲ੍ਹ ਇਕੱਲੇ ਹਵਾਰੇ ਵਰਗਿਆਂ ਵਾਸਤੇ ਮਹਾਨ ਹੈ, ਬਾਕੀ ਜਿਹੜੇ ਚਵਲ ਕੰਮਾਂ 'ਚ ਜਾਂਦੇ ਆ ਉਹਨਾਂ ਵਾਸਤੇ ਜੇਲ੍ਹ ਜੇਲ੍ਹ ਹੀ ਆ, ਬਦਨਾਮੀ ਆ ਉਹ।
ਹੂੰ ਹੂੰ ਬਦਨਾਮੀ ਦਾ ਧੱਬਾ ਹੀ ਆ।
ਪਰ ਇਹ ਪਤਾ ਨਹੀਂ ਕਿਉਂ ਐਡੇ ਆਪਦੇ ਆਪ ਨੂੰ ਯੋਧੇ ਕੇ ਸੂਰਮੇ ਪਤਾ ਨਹੀਂ ਕੀ ਸਮਝਦੇ ਆਪਦੇ ਆਪ ਨੂੰ, ਵਿਹਲੜ ਕਿਸੇ ਥਾਂ ਦੇ, ਜਮਾਂ ਸਿਰੇ ਦੇ ਮਲੰਗ ਆ ਇਹ।
ਹੂੰ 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 ਹੁਣ ਤੁਸੀਂ ਐਂਡ ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਅ, ਉਸ ਪਰਿਵਾਰ ਨਾਲ ਖੜ ਜਾਣਾ ਚਾਹੀਦਾ ਪੰਜਾਬੀਆਂ ਨੂੰ ਅੱਜ ਉਹਨੂੰ ਸਜ਼ਾ ਦਿਵਾਉਣ ਵਾਸਤੇ, ਹਨਾ?
ਹਾਂ, ਇਹਦੇ ਨਾਲ ਜੁੜੇ ਕਈ ਕੇਸ ਸੋਲਵ ਹੋਣਗੇ, ਜਿਹੜੀਆਂ ਬਾਹਰ ਜਾ ਕੇ ਮੁੱਕਰਦੀਆਂ ਨੇ, ਜਿਹੜੀਆਂ ਇੱਥੇ ਮਜਬੂਰ ਕਰਦੀਆਂ ਨੇ, ਜਿਹੜੀਆਂ ਹਾਂ ਪੜਦੀਆਂ ਨੇ।
ਪੂਰੇ ਫਰੀਦਕੋਟ ਜ਼ਿਲ੍ਹੇ ਨੂੰ। ਕਿਸੇ ਦਾ ਘਰ ਪੱਟਦੀਆਂ, ਕਿਸੇ ਵੀ ਤਰੀਕੇ ਪੱਟਦੀਆਂ।
ਬੰਦਾ ਕੀ ਕਰੇ ਬਾਈ, ਕੀ ਕਰੇ? ਬੁੜੀ ਦੇ ਹੱਥ ਹੱਥ 'ਚ ਸਾਰੇ ਕਾਨੂੰਨ ਹੈ, ਜਾ ਕੇ ਥਾਣੇ ਕਹਿ ਦੇ ਮੈਨੂੰ ਇਹਨੇ ਕੁੱਟਿਆ, ਬੰਦਾ ਕੀ ਕਰ ਲੂਗਾ?
ਹੂੰ ਤਾਂ ਬਿਲਕੁਲ।
ਮਿੰਨਤਾਂ ਹੀ ਕਰੂਗਾ, ਮਿੰਨਤਾਂ ਹੀ ਕਰੂਗਾ, ਹੋਰ ਕੀ ਕਰੂਗਾ?
ਹੂੰ
ਇਹ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਹੈ ਇਹਨਾਂ ਚੀਜ਼ਾਂ ਦੀ, ਠੀਕ ਹੈ, ਤੇ ਬਹੁਤ ਸਖਤ ਕਾਨੂੰਨ ਆਉਣ ਦੀ ਲੋੜ ਆ।
ਹੂੰ ਹੂੰ
ਤੁਸੀਂ ਕਹਿ ਦੋ ਵੀ ਮੈਂ ਸਾਨੂੰ ਕੋਈ ਚੱਕਰ ਨਹੀਂ ਵੀ ਕਿਸੇ ਨੂੰ ਇਹ ਬੰਦਾ ਪਸੰਦ ਹੈ ਕਿ ਨਹੀਂ, ਸਾਨੂੰ ਕੋਈ ਚੱਕਰ ਨਹੀਂ, ਤਲਾਕ ਦੇ ਕੇ ਕਿਸੇ ਹੋਰ ਨਾਲ ਤੁਰੀ ਫਿਰੇ ਸਾਨੂੰ ਬਿਲਕੁਲ ਦਿੱਕਤ ਨਹੀਂ ਹੈਗੀ, ਪਰ ਐਂ ਤਾਂ ਨਹੀਂ ਜਰੀ ਜਾਂਦੀ, ਐਂ ਤਾਂ ਕੋਈ ਨਹੀਂ ਜਰ ਸਕਦਾ।
ਹੂੰ ਕੋਈ ਦਿੱਕਤ ਨਹੀਂ। ਹੂੰ ਹੂੰ ਹੁਣ ਫੈਮਿਲੀ ਪਛਤਾਉਂਦੀ ਹੋਈ ਇੱਦਾਂ ਨੂੰ ਕੋਈ ਵੀਹ ਤੀਹ ਲੱਖ ਦੇ ਕੇ ਖਹਿੜਾ ਛੁਡਾ ਲੈਂਦੇ, ਹਨਾ?
ਮੰਗੇ ਮੰਗਦੀ ਤਾਂ ਸਹੀ, ਮੰਗਦੀ ਤਾਂ ਸਹੀ, ਕਹਿੰਦੀ ਤਾਂ ਸਹੀ, ਪਤਾ ਹੀ ਨਹੀਂ ਸੀ ਜਦੋਂ ਦੱਸਿਆ ਹੀ ਨਹੀਂ ਉਹਨੇ, ਮਿਚਕਮੀ ਨਹੀਂ ਸੀ।
ਹੂੰ ਇੰਨਾ ਸੋਹਣੇ ਵਰਗਾ ਪੁੱਤ ਮਾਰਤਾ, ਹਨਾ? ਇੰਨਾ ਸੋਹਣਾ ਸੁਨੱਖਾ ਨੌਜਵਾਨ ਜਿਹਦਾ ਅੱਜ ਸਾਰਾ ਪਿੰਡ ਸ- ਗਵਾਹੀ ਭਰਦਾ।
ਨਾ ਨਾ, ਤਾਂ ਕਿਵੇਂ ਸਬਰ ਆਊਗਾ ਉਹਨਾਂ ਨੂੰ, ਕਿਵੇਂ ਸਬਰ ਆਊਗਾ, ਕਿੱਥੋਂ ਲੱਭਣਗੇ ਉਹ ਸਾਰੀ ਉਮਰ ਆਪਦੇ ਪੁੱਤ ਨੂੰ?
ਹੂੰ
ਕੋਈ ਮਗਰ ਧੀ ਨਹੀਂ ਉਹਦੇ, ਕੋਈ ਪੁੱਤ ਨਹੀਂ, ਕੋਈ ਜਵਾਕ ਜੱਲਾ ਨਹੀਂ, ਕੀ ਕਿਵੇਂ ਜ਼ਿੰਦਗੀ ਕੱਢਣਗੇ ਉਹ ਆਪਦੀ ਵਿਚਾਰੇ।
ਹੂੰ।